ਜਿਹੜੇ ਤੁਹਾਡੇ ਕੋਲ ਟਾਈਟ ਪ੍ਰੋਪਰਟੀ ਆ ਆਪਣਾ ਨਾਮ ਹੈ ਮੇਰਾ ਨਾਮ ਗਦੀਪ ਸਿੰਘ ਆ ਜੀ ਅੱਛਾ ਜਿਹੜਾ ਮਤਲਬਾ ਹੋਇਆ ਹੈ ਨਾ ਜੀ ਤੇ ਕਿੱਥੇ ਕਿੱਥੇ ਹੈ ਹਾਂਜੀ ਉਹ ਕੀ ਮੰਨਣਾ ਸੀ ਕਦੋਂ ਇਹਨੂੰ ਭੇਜਿਆ ਗਿਆ ਚੱਕੇ ਤੋਂ ਵੀ ਉੱਥੇ ਹੋਇਆ ਹੈ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਹਬ ਸਿੰਘ ਨੂੰ ਮਤਲਬ ਕੀ ਇਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ ਦੋ ਚਾਰ ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12 ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਕਿ ਡੋਂਕਰਾਂ ਵੱਲੋਂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ 50 ਲੱਖ ਰੁਪਈਆ ਏਜੰਟ ਨੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ ਔਰ ਸਾਨੂੰ 7 ਤੋਂ 8 ਮਹੀਨੇ ਬਾਅਦ ਦੋ ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜੁਬਰਾਜ ਸਿੰਘ ਕਰਨਾਲ ਤੋਂ ਕੈਂਥਲ ਦਾ ਤੇ ਉਹ ਵੀ ਉਸ ਨਾਲ ਸੀ ਜੋ ਮਤਲਬ ਮਾਦ ਦੇ ਘਾਟਣਾ ਦੋਨਾਂ ਨੂੰ ਉਤਾਰ ਦਿੱਤਾ ਗਿਆ ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ ਕਿੰਨੇ ਪੈਸੇ ਸੋਚੀ ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਕਰ ਬੱਜਾ ਚਲ ਏਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ ਵਿਸ਼ਵਾਸਨ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦਾਨੇ ਆ ਆਪਾਂ ਗੱਲ ਕਰਵਾ ਦੰਨੇ ਆ ਅੱਜ ਦੋ ਕੱਲ ਜਾਂ ਤੇ ਮੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਉਫਰਾਰ ਹੋ ਗਿਆ ਅੱਛਾ ਨਹੀਂ ਏਜੰਟਾਂ ਤੇ ਜਦੋਂ ਬਾਹਰ ਭਿੱਜਣ ਦੀ ਗੱਲਬਾਤ ਹੋਈ ਕਿੰਨੇ ਪੈਸਿਆਂ ਦੀ ਹੋਈ ਕਿੰਨਾ ਉਹ ਦੱਸਿਆ ਸੀ ਵੀ ਇਸ ਟਾਈਮ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਟਾਈਮ ਜਿਹੜੇ ਪੈਸੇ ਦੇ ਚੁੱਕੇ ਏਜੰਟਰ ਤੋਂ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਕੋਈ ਡਾਕਟਰ ਦੇ ਥਰੂ ਲੈ ਕੇ ਜਾਣਾ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ ਵੀ ਕੁਝ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂ ਉਰ 3-8-9 ਮਹੀਨੇ ਪਹਿਲਾਂ ਦਾ ਹਾਂਜੀ ਹਾਂਜੀ ਇਹ ਵੀਡੀਓ ਵਾਲੀ ਹਾਂਜੀ ਵੀਡੀਓ ਅੱਛਾ ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ ਕੋਈ ਗੱਲਬਾਤ ਹੋਈ ਹੋਵੇ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਹ ਨਹੀਂ ਫੜੀ ਜੀ ਨਾਲ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਡਾ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਹਿਬ ਨੂੰ ਗਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਇਹ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤੁਹਾਡੀ ਏਜੰਟ ਦੇ ਨਾਲ ਗੱਲ ਨਹੀਂ ਕਿਉਂਕਿ ਏਜੰਟ ਡਾਇਰੈਕਟ ਫਾਈਲ ਦਾ ਫਲਾਈਟ ਉਹਨੇ ਕਿਹਾ ਗਿਆ ਹਾਂਜੀ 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 ਏਜੰਟ ਨਾਲ ਲਗਾ ਲਗਾਤਾਰ ਗੱਲ ਹੋਈ ਸੀਗੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੀ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤੁਹਾਡਾ ਇੱਥੇ ਪਹੁੰਚ ਗਿਆ ਜਾਈ ਤੇ ਬਟ ਜਦੋਂ ਹੀ ਗੁਆਟਾ ਮਾਲਾ ਦੇ ਵਿੱਚ ਪਹੁੰਚਾ ਗੁਆਟਾ ਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੋਂਕਰਾਂ ਵੱਲੋਂ ਡੋਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਫਰौती ਮੰਗੀ ਕਿੰਨੇ ਚਿਰ ਉਹਨਾਂ ਨੇ ਬੰਦੀ ਬਣਾ ਕੇ ਰ ਸਭ ਦੇ ਕੋਈ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦਾ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਹਮ ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨੈਪ ਕੀਤਾ ਹੀ ਉਸ ਟਾਈਮ ਹੀ ਉਹਨਾਂ ਨੇ ਖਤਮ ਕਰ ਦਿੱਤਾ ਅੱਛਾ ਹੁਣ ਤੇ ਜੇ ਤੁਹਾਨੂੰ ਜਾਣ ਕਰਕੇ ਤਾਂ ਮਿਲ ਇਹ ਸਾਨੂੰ ਜਾਣਕਾਰੀ ਮਿਲ ਜੀ ਆਪਣੇ ਜੋਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੋਈ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ ਉਹ ਪੁਲਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਦੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਗਏ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਹਾਂਜੀ ਉਹਨਾਂ ਦੇ ਦੂਜੇ ਮੁੰਡੇ ਹਨ ਜਿਹੜਾ ਡੌਂਕਰ ਸੀ ਹਾਂਜੀ ਉਹ ਪਤਾ ਲੱਗਾ ਵੀ ਕਿੱਥੇ ਦੇ ਸੀਗੇ ਸਰ ਨਹੀਂ ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਉਹ ਯੂਰਪੀਅਨ ਹੀ ਸੀ ਉਹ ਯੂਰਪੀਅਨ ਹੀ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਹੁਣ ਤੁਸੀਂ ਜਾ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜਾਂਟ ਨੂੰ ਫੜਿਆ ਕੰਪਲੇਂਟ ਕੀਤੀ ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਬੁਹਾਰ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੋ ਜਿਨ੍ਹਾਂ ਨੇ ਇਹਨਾਂ ਨੇ ਹੱਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਕੌਨ ਸੀ ਸਜਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਐਹੋ ਜਿھے ਕਿਸੇ ਬੱਚੇ ਨਾਲ ਇਦਾਂ ਨਾ ਹੋਵੇ ਠੀਕ ਹੈ ਹਾਂ ਜੀ ਉਹ ਕੋਈ ਕੀ ਨਾਮ ਹੁੰਦਾ ਮੇਰਾ ਨਾਮ ਸੁੱਚਾ ਸਿੰਘ ਹੈ ਅੱਛਾ ਕਿੱਥੇ ਦੇ ਇਹ ਪਿੰਡ ਕਿਹੜਾ ਹੈ ਪਿੰਡ ਮੋਰੀਆਂ ਜੀ ਮੋਰੀਆਂ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ ਅਸਲੀ ਪਿੰਡ ਮੋਰੀਆਂ ਜੀ ਹਾਂ ਪਰ ਰਾਜੋ ਵਾਲਾ ਰੱਗ ਵਾਲਾ ਸਾਡਾ ਮੱਲਾ ਲੱਗ ਪੈਂਦਾ ਅੱਛਾ ਕੰਮ ਕੀ ਕਰਦੇ ਹੋ ਖੇਤੀਬਾੜੀ ਕਰੀ ਜੀ ਬੇਟਾ ਤੁਹਾਡਾ ਹਾਂ ਜੀ ਉਦੀ ਕਿੰਨੀ ਉਮਰ ਹੈ 21 ਸਾਲ ਦਾ ਜੀ 21 ਸਾਲ ਬੱਚੇ ਤੁਹਾਡੇ ਕਿੰਨੇ ਦੋ ਲੜਕੀਆਂ ਇੱਕ ਲड़का ਹੈ ਅੱਛਾ ਇਕਲੋਤਾ ਬੇਟਾ ਸੀ ਤੁਹਾਡਾ ਠੀਕ ਹੈ ਹਾਂਜੀ ਕੱਲਾ ਸੀ ਅੱਛਾ ਪੜਾਈ ਹੁਣ ਕਿੰਨੀ ਕੀਤੀ ਸੀ 12 ਪੜ੍ਹੀ ਆ ਜੀ 12 ਪੜ੍ਹ ਕੇ ਘਟਿਆ ਸੀ ਜੀ ਹਾਂਜੀ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ ਇੱਕ ਲੜਕੀ ਵੱਡੀ ਆ ਜੀ ਉਹਦੀ ਸ਼ਦੀ ਕਰ ਦਿੱਤੀ ਆ ਜੀ ਇੱਕ ਪੜਦੀ ਆ ਅੱਛਾ ਕੀ ਫੈਮਿਲੀ ਦੇ ਵਿੱਚ ਜਦੋਂ ਬਖਤਰ ਵਿਆਹ ਬਾਹਰ ਪਹਿਲਾਂ ਵੀ ਕਿਤੇ ਹੋਈ ਗਿਆ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਵਿਆਹ ਨਹੀਂ ਜੀ ਨਹੀਂ ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਉਹਨੂੰ ਇਹ ਗੱਲਬਾਤ ਹੋਈ ਆ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਆ ਤੇ ਉਦੋਂ ਤੱਕ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉਧਰਲੇ ਪਾਸੇ ਕੋਈ ਕਾਗਜ਼ ਪੱਤਰ ਦਿਖਾਏ ਸੀ ਕਿ ਉਹਨਾਂ ਨੇ ਉਧਰ ਦੇ ਬਾਦ ਦੇ ਵੀਜ਼ਾ ਲੱਗ ਗਿਆ ਜਾਂ ਇਦਾਂ ਪੁੱਜਾਂਗੇ ਜਾਂ ਡੰਕੀ ਸੁੰਗ ਜਾਂ ਕਿੱਟੀ-ਕਿੱਟੀ ਦਸੀ ਉਹਨਾਂ ਜਾਇਦਨਾਂ ਕਹਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈ ਹੋਰ ਦਿਖਾਈ ਉਹਨੇ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜਾਂ ਤਵਾਰ ਇੱਕ ਘਾਟੇ ਮਾੜਾ ਤੱਕ ਸਾਡੀ ਗੱਲ ਹੁੰਦੀ ਰਹੀ ਮਤਲਬ ਕਿੰਨੇ ਦਿਨ 10 ਦਿਨ 15 ਦਿਨ 20 ਉਹ 15-20 ਮਹੀਨਾ ਹੀ ਲਾ ਲੋ ਇੰਨਾ ਕਚਰ ਹੁੰਦੀ ਰਹੀ ਜੀ ਅੱਛਾ ਜਦੋਂ ਕੰਨਫਰਮ ਹੋ ਗਿਆ ਪਰ ਉਹ ਕੀ ਮੰਗਣੀ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲ ਬਾਤ ਡੋਂਪਰਾ ਨੇ ਕਰਾਈ ਨਹੀਂ ਕਰਾਈ ਜੀ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਕਿਸੇ ਸਰਕਾਰ ਦੇ ਮੁਲਾਜ਼ਮ ਨਾਲ ਜਾਂ ਐਮਐਲਏ ਐਮ ਮੰਤਰੀ ਜਾਂ ਕਿਸੇ ਨਾਲ ਤੁਸੀਂ ਕੋਈ ਤਾਲਮੇਲ ਕੀਤਾ ਜੀ ਤਾਲਮਲ ਕੀਤਾ ਜੀ ਅਸੀਂ ਗੋਲਵਾਲ ਸਾਹਿਬ ਗਏ ਸੀ ਚੋਲਾ ਦੇ ਉੱਤੇ ਉੱਤੇ ਪੇ ਸਾਡਾ ਉਹਨਾਂ ਨੇ ਬਿਆਨਪੂਰਵ ਜਿ ਲੈ ਆਏ ਫਲੈਟ ਰੋਪ ਕੀ ਕਹਿੰਦੇ ਉਹਦੇ ਵਿੱਚ ਤੁਹਾਨੂੰ ਕੋਈ ਨਹੀਂ ਪਤਾ ਕਿ ਉਹ ਕੀ ਕੀਤਾ ਯਾਰ ਉਹ ਉਹ ਕਿੰਨਾ ਚਿਰ ਹੋ ਗਿਆ ਉਸタルਪਾ ਨੂੰ ਉਹਨੂੰ ਵਿਚਾਰ ਪੰਜ ਮਹੀਨੇ ਹੋ ਗਏ ਬੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਹੁਣ ਵੀ ਅਜੇ ਤੱਕ ਜਦਾਂ ਕਿ ਸਿਰਫ ਕਲੀਅਰ ਨਹੀਂ ਹੋਇਆ ਵੀਡੀਓ ਵਾਇਰਲ ਹੋ ਰਹੀ ਹੈ ਹਾਂਜੀ ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜਾਂ ਕਿਸੇ ਨਾਲ ਕੋਈ ਗੱਲ ਹੋਈ ਵੀ ਬਾਕੀ ਤੁਹਾਡਾ ਬਿਤਾਇਆ ਜਾਂ ਫਿਰ ਸਿਰਫ ਫੋਟੋ ਵਾਇਰਲ ਹੋ ਰਹੀ ਹੈ ਕਿ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ ਕੋਈ ਬੋਡੀ ਵੀ ਆਉਣ ਲਈ ਕੋਈ ਨਹੀਂ ਉਸ ਬੱਚੇ ਦਾ ਤਾਂ ਹੋ ਗਿਆ ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ ਨਹੀਂ ਜੀ ਸਾਨੂੰ ਪਤਾ ਹੀ ਨਹੀਂ ਨਗਲਾ ਤਾਂ ਨਹੀਂ ਹੋਇਆ ਸਾਡਾ ਨਹੀਂ ਇਹ ਕਹਿਣਾ ਚਾਹਾਂਗੇ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ ਕੋਈ ਸੱਚਾਈ ਨਾ ਸਾਹਮਣੇ ਆਈ ਕਿ ਵਾਕੇ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ ਕਿਦਾਂ ਦੇਖੀਏ ਇਹ ਤੇ ਹੁਣ ਰੱਬ ਹੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜਿਹਦਾ ਫੋਟੋ ਦਿੱਤੇ ਆ ਤੁਹਾਨੂੰ ਪੱਕਾ ਬਣਾ ਦੇ ਇਹ ਹੋਈ ਤਾਨੂੰ ਉਦੋਂ ਕਿਸੇ ਦੀ ਕਾਲ ਵਗ ਰਹੀ ਜਾਂ ਪੁਲਿਸ ਦੀ ਜਾਂ ਕਿਸੇ ਪ੍ਰੋਬਲਮ ਕਿਸੇ ਦੀ ਨਹੀਂ ਕੋਈ ਕੁਸ਼ ਨਹੀਂ ਕੋਈ ਨਹੀਂ ਹੈ ਹਾਂਜੀ ਜੇਂਟਲ ਅੰਦਰ ਆ ਜੀ ਇਹਦੀ ਜਿਹੜੀ ਘਰ ਦੀ ਹੈ ਜਿਹਦਾ ਨਾਮ ਰਵਨਦੀਪ ਕੌਰ ਅਸਲੀ ਉਹ ਹੀ ਹੈ ਜੀ ਜੇਂਟਲ ਕਿੱਥੇ ਦਾ ਕਰਨਾਲ ਦਾ ਜੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹਾਂਜੀ ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ ਯਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੱਦੇ ਪਸਾਏ ਮੁੱਖ ਦੋ ਚੀਜ਼ਾਂ ਨੇ ਉਹ ਰਵਣ ਕੋਰੀ ਹੈ ਅਸੀਂ ਸੂਹੇ ਕੀਤੀ ਹੈ ਜੀ ਠਾਣੇ ਅਸੀਂ ਫੋੜੀ ਲੜਕੇ ੜਦੇ ਵੀ ਆ ਗਏ ਹੈ ਜੀ ਪਰ ਉਹ ਜਿਨਾਨੀ ਨੇ ਪਸਾਏ ਸਾਰੇ ਜਿਹਨਾਂ ਲੜਕੇ ਇਦਾਂ ਜਿਨਾਨੀਆਂ ਗੱਲਾਂ ਕਰ ਕਰ ਕੇ ਵੀ ਤੁਹਾਡਾ ਬੱਚੇ ਬਾਲ ਕਰਨ ਸੰਸਰ ਦੀ ਉਹ ਮੰਗ ਕਰਦੇ ਆ ਬਸ ਚਲੋ ਤੁਹਾਡੇ ਬੱਚਾ ਤਾਂ ਚਲੋ ਨਹੀਂ ਆਉਣਾ ਕਿੱਥੇ ਕੀ ਕਰ ਸਕਦੇ ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਇਦਾਂ ਕੋ ਕੰਮ ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਰਮੂ ਕੀ ਦੀ ਬਿਲ ਨੂੰ ਗ੍ਰਿਫਤਰ ਕੀਤਾ ਜਾਏ ਹਾਂਜੀ ਹੋਈ ਬੇਨਤੀ ਹੈ ਜੀ ਸਾਡੀ